Hlo ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ, ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਆ। ਜਿਹੜੀ ਮੇਰੀ ਭੈਣ ਨੇ ਆਪਣਾ ਆਰਡਰ ਡਨ ਕਰਨਾ ਹੁੰਦਾਗਾ, ਆਨਲਾਈਨ ਪੇਮੈਂਟ ਕਰਕੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਡਨ ਕਰ ਸਕਦੀਆਂ ਨੇ ਤੇ ਆਪਣੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੀਆਂ ਨੇ। ਕੋਈ ਆਪਣੀ ਟੈਨਸ਼ਨ ਨਾ ਲਿਆ ਕਰੋ। ਇੱਕ ਮੈਨੂੰ ਬਹੁਤ ਜ਼ਿਆਦਾ ਫੋਨ ਜਾਂ ਮੈਸੇਜ ਆਉਂਦੇ ਨੇ ਵੀ ਫਰਾਡ ਫਰੂਡ ਵਾਲਾ ਚੱਕਰ, ਇੱਦਾਂ ਦਾ ਆਪਣਾ ਕੋਈ ਗੱਲਬਾਤ ਨਹੀਂ ਹੈਗੀ। ਜਿੱਦਾਂ ਦਾ ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋਗੇ, ਕਲਰ ਡਿਜ਼ਾਈਨ ਉਹੀ ਤੁਹਾਡੇ ਘਰ ਤੱਕ ਪਹੁੰਚੂਗਾ। ਬਾਕੀ ਜਿਹੜਾ ਜਿੱਦਾਂ ਦਾ ਵੀ ਆਪਾਂ ਸਟੱਫ ਵੀਡੀਓ ਦੇ ਵਿੱਚ ਦੱਸਾਂਗੇ, ਕੋਈ ਆਪਾਂ ਹੇਰਾ ਫੇਰੀ ਨਾਲ ਨਹੀਂ ਭੇਜਾਂਗੇ, ਜਿੱਦਾਂ ਦਾ ਦੱਸਾਂਗੇ ਉੱਦਾਂ ਦਾ ਹੀ ਦਵਾਂਗੇ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਲੈ ਕੇ ਆ ਆਪਾਂ ਗਰਮ ਵਿੱਚ ਬਹੁਤ ਜ਼ਿਆਦਾ ਸੋਹਣੇ ਸੂਟ। ਇਹ Kullu ਦੇ ਸੂਟ ਰਹਿਣ ਵਾਲੇ ਨੇ, ਬਹੁਤ ਜ਼ਿਆਦਾ ਹਾਈ ਫਾਈ ਕਲੈਕਸ਼ਨ ਆ, ਟ੍ਰੈਂਡਿੰਗ 'ਚ ਬਹੁਤ ਜ਼ਿਆਦਾ ਆ ਗਈ। ਵਿਦ ਸ਼ਾਲ ਮਿਲੂਗਾ ਇਹਨਾਂ ਦੇ ਨਾਲ ਤੁਹਾਨੂੰ। ਇਹ ਵਾਲੇ ਜਿਹੜੇ ਸੂਟ ਨੇ ਨਾ, ਪਿਓਰ ਗਰਮ 'ਚ ਸੂਟ ਨੇ, ਪਿਓਰ ਗਰਮ 'ਚ ਸੂਟ ਨੇ ਇਹ। ਇਹਨਾਂ ਦੀ ਆਹ ਵਾਲੀ ਡਿਜ਼ਾਈਨਿੰਗ ਆਉਣੀ ਆਗੀ, ਵਿਦ ਇਹਨਾਂ ਦੇ ਨਾਲ ਹੀ ਸ਼ਾਲ ਮਿਲਣਾਗਾ, ਦੇਖ ਸਕਦੇ ਹੋ ਤੁਸੀਂ। ਆਹ ਵਾਲੀ ਸ਼ਰਟ ਹੈਗੀ ਇਹਦੀ, ਇਹ ਪੂਰੀ ਕੱਟ ਹੁੰਦੀ ਹੈਗੀ, ਵਿੱਚ ਸ਼ਰਟ ਵਿੱਚ ਸ਼ਾਲ। ਆਹ ਵਾਲੇ ਬਾਰਡਰ ਆਉਣੇ ਨੇ ਇਹਦੇ ਸ਼ਰਟ ਤੇ, ਵਿੱਚ ਆ ਗਿਆ ਇਹਦਾ ਸ਼ਾਲ, ਆਹ ਵਾਲਾ ਇਹਦਾ ਸ਼ਾਲ ਆ ਗਿਆ। ਵਿਚਾਲੇ ਇਹਦੀ ਰੱਖੀ ਹੋਈ ਆ ਬਾਟਮ ਤੇ ਆਹ ਵਾਲਾ ਇਹਦਾ ਸੈਂਟਰ ਚ ਸਾਈਡ ਤੇ ਆ ਗਿਆ ਸ਼ਾਲ। ਇਹਦੀ ਬਾਟਮ ਆ ਗਈ ਜਿਹੜੀ, ਬਾਟਮ ਤੇ ਵੀ ਆਹ ਵਾਲਾ ਬਾਰਡਰ ਆਊਗਾ ਮੂਰੀਆਂ ਤੇ, ਦੇਖ ਸਕਦੇ ਹੋਗੇ ਤੁਸੀਂ। ਬਹੁਤ ਜ਼ਿਆਦਾ ਸੋਹਣੇ ਜਿਹੇ ਸੂਟ ਨੇ। ਪਹਿਲਾਂ ਆਪਣੇ ਕੋਲੇ ਕਲਰ ਹੈਗਾ ਬੋਟਲ ਗ੍ਰੀਨ, ਆਪਾਂ ਤੁਹਾਨੂੰ ਇਹ ਖੋਲ ਕੇ ਦਿਖਾਤਾਗਾ ਸਾਰਾ। ਬੋਟਲ ਗ੍ਰੀਨ ਕਲਰ ਦਾ ਸੂਟ ਹੈਗਾ, ਸਾਰਾ ਥ੍ਰੈਡ ਦਾ ਇਹਦੇ ਤੇ ਕੰਮ ਕੀਤਾ ਹੋਇਆਗਾ, ਵਰਕ ਦੀ ਤਰ੍ਹਾਂ ਹੁੰਦਾਗਾ ਇਹ ਸਾਰਾ, ਵਿੱਚ ਜਿਹੜੀ ਡਿਜ਼ਾਈਨਿੰਗ ਦਿੱਤੀ ਹੋਈ ਹੈਗੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਪਿਓਰ ਪਸ਼ਮੀਨਾ ਗਾ, ਗਰਮ ਚ ਸੂਟ ਨੇ ਪੂਰੇ ਵਧੀਆ ਮੋਟੇ ਚ। ਇਹ ਸੀ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਆਪਣੇ ਕੋਲੇ ਆ ਗਿਆ ਮਸਟਰਡ। ਪ੍ਰੋਪਰ ਕਲਰ ਤੁਹਾਨੂੰ ਦਿਖ ਰਿਹਾ ਹੈ, ਪ੍ਰੋਪਰ ਮਸਟਰਡ ਕਲਰ ਦਾ ਸੂਟ ਹੈਗਾ, ਦੇਖ ਸਕਦੇ ਹੋ ਤੁਸੀਂ।
ਜਿਹੜਾ ਆਪਾਂ ਤੁਹਾਨੂੰ ਪਹਿਲਾਂ ਪੀਸ ਖੋਲ ਕੇ ਦਿਖਾਇਆ, ਉਦਾਂ ਦਾ ਹੀ ਆ, ਸੇਮ ਡਿਜ਼ਾਈਨਿੰਗ ਇਹਦੀ, ਵਿਦ ਸ਼ਾਲ ਮਿਲੂਗਾ ਤੁਹਾਨੂੰ ਇਹਦੇ ਨਾਲ। ਪਹਿਲਾ ਬੋਟਲ ਗ੍ਰੀਨ ਆ ਗਿਆ, ਦੂਜਾ ਮਸਟਰਡ ਕਲਰ ਆ ਗਿਆ, ਤੀਜਾ ਕਲਰ ਇਹਦੇ ਵਿੱਚ ਆਪਣੇ ਕੋਲੇ ਆ ਗਿਆ ਲਾਈਟ ਗੋਲਡਨ ਜਿਹਾ। ਜਿਵੇਂ ਬੀਬੀਆਂ ਨੇ ਪਾਉਣਾ ਹੋਵੇ, ਉਹਨਾਂ ਲਈ best ਹੈਗਾ ਇਹ ਰੰਗ, ਦੇਖ ਸਕਦੇ ਹੋਗੇ। ਨਾਲ ਵਿਦ ਸ਼ਾਲ ਰਹਿਣ ਵਾਲਾ, ਪਿਓਰ ਪਸਮ ਦੀ ਤਰ੍ਹਾਂ ਸੂਟ ਨੇ ਇਹ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਸਟੱਫ ਦੀ ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਿਓ, ਕਿਉਂਕਿ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਹੈਗਾ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਰਹਿਣ ਵਾਲਾ, ਉਹ 900 ਰਹਿਣ ਵਾਲਾ ਵਿਦ ਸ਼ਿਪਿੰਗ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ ਤੁਹਾਨੂੰ ਸ਼ੋਅ ਕੀਤੇ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਦੀ ਰਿਕੁਆਇਰਮੈਂਟ ਹੈਗੀ ਆ, ਕਿ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।